ਇਹ ਸ਼ਲਗਮ ਦੇ ਬੀਜ ਲਿਆਂਦੇ ਸੀ ਆਪਾਂ, ਹੁਣ ਪਾਣੀ ਲਾਉਂਦੇ ਪਏ ਆਪਾਂ। ਅੱਜ ਲੱਗੇ ਸੀ ਹੋਰ ਸਬਜ਼ੀ ਬੀਜਣ, ਮਟਰ, ਮੇਥੀ ਆ ਤੇ ਗਾਜਰ ਆ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਪਹਿਲਾਂ ਆਪਾਂ ਸਬਜ਼ੀ ਲਗਾਈ ਸੀ ਉਹ ਕਿੱਦਾਂ ਦੀ ਹੋਈ ਆ। ਪਹਿਲਾਂ ਇਹਨਾਂ ਨੂੰ ਇੱਕ ਘੰਟੇ ਵਾਸਤੇ ਪਾਣੀ 'ਚ ਭੇਜ ਦਿੰਨੇ ਆ। ਪਾਣੀ ਵਿੱਚ ਬੀਜ ਜਿਹੜੇ ਆਪਾਂ ਭੇਜਤੇ ਆ, ਪਾਣੀ 'ਚ ਭੇਜਣ ਨਾਲ ਜਲਦੀ ਇਹ ਮਿੱਟੀ ਨੂੰ ਫੜ ਲੈਣਗੇ ਤੇ ਜਲਦੀ ਬਾਹਰ ਆ ਜਾਣਗੇ। ਸਬਜ਼ੀ ਦਿਖਾਉਂਦੇ ਤੁਹਾਨੂੰ ਜਿਹੜੀ ਲਾਈ ਸੀ ਆਪਾਂ। ਇਹ ਪਾਲਕ ਆ, ਪਾਲਕ ਨਿਕਲ ਆਈ ਆ ਬਾਹਰ, ਕਿਤੇ ਕਿਤੇ ਨਿਕਲ ਰਹੀ ਆ। ਇੱਧਰ ਧਨੀਆ ਸੀ, ਧਨੀਆ ਥੋੜਾ ਲੇਟ ਹੀ ਨਿਕਲਦਾ, ਇੱਕੀ ਦਿਨ ਲੱਗ ਜਾਂਦੇ ਆ ਘੱਟੋ ਘੱਟ ਬਾਹਰ ਨਿਕਲਦੇ ਇਹਨੂੰ। ਇਹ ਮੂਲੀਆਂ ਲਾਈਆਂ ਸੀ ਆਪਾਂ, ਮੂਲੀਆਂ ਤੇ ਹੋ ਗਈਆਂ ਆ। ਤੇ ਇੱਧਰ ਸ਼ਲਗਮ ਲਾਏ ਸੀ, ਸ਼ਲਗਮ ਨਹੀਂ ਹੋਏ, ਬੀਜ ਜਿਹੜਾ ਕਾਫੀ ਪੁਰਾਣਾ ਸੀ ਤੇ ਉਹਦੇ ਕਰਕੇ ਹੋਏ ਨਹੀਂ। ਦੁਬਾਰਾ ਬੀਜ ਲਿਆਂਦਾ ਆ ਸ਼ਲਗਮ ਦਾ ਵੀ, ਉਹ ਵੀ ਲਗਾ ਦਿੰਦੇ ਇੱਥੇ। ਇਹ ਭਿੰਡੀਆਂ ਜਿਹੜੀਆਂ ਪਿਛਲੇ ਸਾਲ ਦੀਆਂ ਸੀ ਹੁਣ ਲੱਗਣੀਆਂ ਸ਼ੁਰੂ ਹੋ ਗਈਆਂ ਦੁਬਾਰਾ। ਪਹਿਲਾਂ ਆਪਾਂ ਮੇਥੀ ਲਾ ਰਹੇ ਹਾਂ ਇੱਥੇ ਤੇ ਚੁਟਕੀਆਂ ਨਾਲ ਮੇਥੀ ਲਗਾ ਰਹੇ ਹਾਂ। ਮੇਥੀ ਥੋੜ੍ਹਾ ਜਲਦੀ ਬਾਹਰ ਨਿਕਲ ਆਉਂਦੀ ਆ ਤੇ ਜਲਦੀ ਆ ਜਾਏਗੀ ਬਾਹਰ। ਇੱਕ ਮੌਸਮ ਵੀ ਥੋੜ੍ਹਾ ਗਰਮ ਆ, ਇਹਦੇ ਕਰਕੇ ਛੇਤੀ ਬਾਹਰ ਆ ਜਾਏਗੀ। ਤੇ ਜਦੋਂ ਫਿਰ ਮੇਥੀ ਉੱਗ ਜਾਏਗੀ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਦਿਖਾਵਾਂਗੇ ਸਾਰੀ। ਤੇ ਆਹ ਤਰਪਾਲ ਪਾਉਣ ਦਾ ਫਾਇਦਾ ਇਹ ਆ ਕਿ ਇਹਦੇ ਨਾਲ ਘਾਹ ਨਹੀਂ ਹੋਏਗਾ ਵਿੱਚ, ਤੋੜਨੀ ਵੀ ਸਬਜ਼ੀ ਸੌਖੀ ਰਹੇਗੀ, ਸਾਫ਼ ਸਫਾਈ ਰਹੇਗੀ ਲਾਗੇ। ਇੱਥੇ ਇਸ ਜਗ੍ਹਾ ਵਿੱਚ ਆਪਾਂ ਮੇਥੀ ਲਾਤੀ ਆ। ਇੱਥੇ ਆਪਾਂ ਮੇਥੀ ਲਾਤੀ ਆ ਤੇ ਇਸ ਲਾਈਨ ਵਿੱਚ ਆਪਾਂ ਮਟਰ ਲਾਤੇ ਆ। ਇੱਥੇ ਦੋ ਦੋ ਮਟਰ ਆਪਾਂ ਇੱਕ ਜਗ੍ਹਾ ਲਗਾ ਦਿੱਤੇ ਆ। ਹੁਣ ਦੇਖਦੇ ਆ ਕਿੰਨੇ ਦਿਨਾਂ ਬਾਅਦ ਬਾਹਰ ਨਿਕਲਦੇ ਆ। ਮੇਥੀ ਤੇ ਜਲਦੀ ਨਿਕਲ ਆਉਂਦੀ ਆ, ਮਟਰ ਥੋੜਾ ਟਾਈਮ ਲੈਣਗੇ। ਬਾਕੀ ਆਹ ਥੋੜਾ ਥਾਂ ਆਪਾਂ ਛੱਡਿਆ, ਇੱਥੇ ਧਨੀਆ ਲਾਵਾਂਗੇ ਥੋੜਾ ਪਛੇਤਾ।
ਇਹ ਸ਼ਲਗਮ ਦੇ ਬੀਜ ਲਿਆਂਦੇ ਸੀ ਆਪਾਂ ਹੁਣ ਦੁਬਾਰਾ, ਜਿਹੜੇ ਪਹਿਲੇ ਉਹ ਪੁਰਾਣੇ ਬੀਜ ਤੇ ਉੱਗੇ ਨਹੀਂ ਸੀ, ਜਿੱਥੇ ਹੁਣ ਪਹਿਲਾਂ ਬੀਜੇ ਸੀ ਉੱਥੇ ਦੁਬਾਰਾ ਫੇਰ ਬੀਜ ਦਿੰਨੇ ਆ। ਇੱਧਰ ਲਾਇਆ ਸੀ ਆਪਾਂ ਤੋਰੀਆ, ਤੇ ਤੋਰੀਆ ਨੂੰ ਪਾਣੀ ਲਾਉਂਦੇ ਪਏ ਆਪਾਂ। ਲਾਗੇ ਇੱਕ ਦੋ ਵਾਟ ਆਪਾਂ ਹੋਰ ਬੀਜ ਦਿੰਨੇ ਆ, ਜਦੋਂ ਇਹ ਵੱਢਿਆ ਜਾਊਗਾ ਇੱਧਰ ਹੋ ਜਾਏਗਾ, ਫਿਰ ਇੱਥੋਂ ਵੱਢ ਕੇ ਆਪਾਂ ਸਰੋਂ ਲਾ ਦਾਂਗੇ ਇੱਥੇ। ਕਾਫੀ ਵਧੀਆ ਸੰਘਣਾ ਤੋਰੀਆ ਹੋ ਗਿਆ ਹੈ, ਖਾਣ ਲਈ ਸਾਗ ਜਿਹੜਾ ਬਣ ਜਾਏਗਾ ਵਧੀਆ। ਆਹ ਵੱਟ ਤੇ ਆਪਾਂ ਫੇਰ ਬੀਜਣ ਲੱਗੇ ਹਾਂ ਹੁਣ। ਇੱਧਰ ਤੋਰੀਆਂ ਤੇ ਪੜੋਲਾਂ ਦਾ ਵੀ ਖਾਤਮਾ ਕਰਤਾ ਅੱਜ, ਸਾਰੇ ਕਰਤੇ ਸਾਫ਼। ਆਹ ਜਿਹੜੀ ਜੜ ਸੀ ਤੋਰੀਆਂ ਦੀ, ਜੜੋਂ ਪੁੱਟਤਾ ਸਾਰਾ ਕੁਛ। ਜਦੋਂ ਸੁੱਕ ਜਾਏਗਾ ਤਾਂ ਫਿਰ ਅੱਗ ਲਾ ਦਾਂਗੇ ਇੱਥੇ।
ਹਾਂਜੀ, ਚਲੋ ਠੀਕ ਆ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਚਲੋ ਠੀਕ ਆ, ਫਿਰ ਮਿਲਦੇ ਅਗਲੀ ਵੀਡੀਓ ਵਿੱਚ।